ਜਿਹੜੀ ਵੀ ਸੰਗਤ ਆਂਦੀ ਹੈ, ਉਹਦੀ ਜਿਹੜੀਆਂ ਵੀ ਅਰਦਾਸਾਂ ਹਨ, ਸੱਚੇ ਦਿਲੋਂ ਜਿਹੜਾ ਕਰਦਾ ਹੈ, ਉਹ ਉੱਥੇ ਬਾਬਾ ਜੀ ਸਾਰੀਆਂ ਪੂਰੀਆਂ ਕਰਦੇ ਹਨ।
ਅੱਜ ਸਮੂਹ ਸੰਗਤ ਨੂੰ ਮੇਰੇ ਵੱਲੋਂ ਤੇ ਮੇਰੇ ਪਰਿਵਾਰ ਵੱਲੋਂ ਬਾਬਾ ਦੀਪ ਸਿੰਘ ਜੀ ਜਨਮ ਦਿਹਾੜੇ ਦੀ ਲੱਖ ਲੱਖ ਵਧਾਈਆਂ।
ਮੇਰੇ ਅਤੇ ਮੇਰੇ ਸਾਰੇ ਪਰਿਵਾਰ ਵੱਲੋਂ ਆਪ ਸਭ ਸੰਗਤਾਂ ਨੂੰ ਬਾਬਾ ਦੀਪ ਸਿੰਘ ਦੇ ਜਨਮ ਦੀਆਂ ਬਹੁਤ-ਬਹੁਤ ਵਧਾਈਆਂ ਨੇ।
ਬਾਬਾ ਦੀਪ ਸਿੰਘ ਜੀ ਦੇ ਗੁਰਪੁਰਬ ਦੀਆਂ ਸਾਰੀ ਸੰਗਤਾਂ ਨੂੰ ਬਹੁਤ-ਬਹੁਤ ਮੁਬਾਰਕਾਂ।
ਤੇ ਜਿਹੜੀ ਸ਼ਰਧਾ ਦੇ ਨਾਲ ਸੰਗਤ ਪਹੁੰਚਦੀ ਹੈ, ਉਹ ਵੈਸੇ ਹੀ ਪਾਵਨ ਹੋ ਜਾਂਦੀ ਧਰਤੀ ਤੇ। ਬਾਬਾ ਦੀਪ ਸਿੰਘ ਦੇ ਜਨਮ ਦਿਹਾੜਾ, ਬ੍ਰਹਮ ਗਿਆਨੀ ਨੇ ਉਹ।
ਤੇ ਅੱਗੋਂ ਕਿਰਪਾ ਕਰਦੇ ਕਿ ਬਾਬਾ ਦੀਪ ਸਿੰਘ ਸਾਰਿਆਂ ਦੇ ਪਰਿਵਾਰਾਂ 'ਚ ਸੁੱਖ ਸ਼ਾਂਤੀ ਵਰਤਾਵੇ ਤੇ ਸਾਰਿਆਂ ਦੀ ਮਨੋਕਾਮਨਾ ਪੂਰੀ ਕਰੇ।
ਗੁਰਪੁਰਬ ਦੇ ਵਿੱਚ ਅ, ਬਾਬਾ ਜੀ ਦੀਆਂ ਬਖਸ਼ਿਸ਼ਾਂ ਲੈਣ ਬਹੁਤ ਸਾਰੀ ਸੰਗਤ ਆਈ ਹੋਈ ਹੈ।
ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਜਨਮ ਦਿਹਾੜੇ ਦੀ ਲੱਖ ਲੱਖ ਵਧਾਈਆਂ ਹੋਣ ਜੀ ਸਾਰੀ ਸੰਗਤ ਨੂੰ।
ਜੋ ਆ ਗੁਰਦੁਆਰਾ ਸਾਹਿਬ ਆਉਂਦਾ, ਮੱਥਾ ਟੇਕਦਾ ਸੱਚੀ ਭਾਵਨਾ ਨਾਲ, ਹਰੇਕ ਮਨੋਕਾਮਨਾ ਪੂਰੀ ਹੁੰਦੀ ਆ।
ਹਰੇਕ ਬੰਦਾ ਅੱਜ ਗੁਰੂ ਸਾਹਿਬ ਦੇ ਦਰਸ਼ਨ ਕਰਨ ਵਾਸਤੇ ਇੱਥੇ ਅ, ਆ ਰਿਹਾ ਹੈ ਤੇ ਰਾਤ ਤੱਕ ਬਾਰਾਂ ਇੱਕ ਵਜੇ ਤੱਕ ਸੰਗਤ ਦੀਆਂ ਇੱਥੇ ਲਾਈਨਾਂ ਲੱਗੀਆਂ ਰਹਿੰਦੀਆਂ ਨੇ।
ਜਿਹੜਾ ਬਾਬਾ ਦੀਪ ਸਿੰਘ ਜੀ ਦੇ ਅ, ਦਰਬਾਰ ਤੇ ਆਂਦਾ ਹੈ ਤੇ ਉਹ ਮਨ ਮੁਰਾਦਾਂ ਉਹਨਾਂ ਦੀ ਪੂਰਾ ਹੁੰਦੀਆਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬਾਬਾ ਦੀਪ ਸਿੰਘ ਜੀ ਦਾ ਜਨਮ ਦਿਹਾੜਾ ਹੈ। ਜਿਹੜੀ ਵੀ ਸੰਗਤ ਆਂਦੀ ਹੈ, ਉਹਦੀ ਜਿਹੜੀਆਂ ਵੀ ਅਰਦਾਸਾਂ ਹਨ, ਸੱਚੇ ਦਿਲੋਂ ਜਿਹੜਾ ਕਰਦਾ ਹੈ, ਉਹ ਉੱਥੇ ਬਾਬਾ ਜੀ ਸਾਰੀਆਂ ਪੂਰੀਆਂ ਕਰਦੇ ਹਨ। ਮੈਨੂੰ ਇੱਥੇ ਆ- ਆਉਂਦੇ ਹੋਏ ਨੂੰ ਪੰਜ ਸਾਲ ਹੋ ਗਏ ਹਨ। ਮੈਂ ਜਿੰਨੀਆਂ ਵੀ ਅਰਦਾਸਾਂ ਅੱਜ ਤੱਕ ਕੀਤੀਆਂ ਵਾ, ਉਹ ਸਾਰੀਆਂ ਅੱਜ ਤੱਕ ਪੂਰੀਆਂ ਹੋਈਆਂ ਵਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਮੂਹ ਸੰਗਤ ਨੂੰ ਮੇਰੇ ਵੱਲੋਂ ਤੇ ਮੇਰੇ ਪਰਿਵਾਰ ਵੱਲੋਂ ਬਾਬਾ ਦੀਪ ਸਿੰਘ ਜੀ ਜਨਮ ਦਿਹਾੜੇ ਦੀ ਲੱਖ ਲੱਖ ਵਧਾਈਆਂ ਤੇ ਅੱਗੋਂ ਕਿਰਪਾ ਕਰਦੇ ਕਿ ਬਾਬਾ ਦੀਪ ਸਿੰਘ ਸਾਰਿਆਂ ਦੇ ਪਰਿਵਾਰਾਂ 'ਚ ਸੁੱਖ ਸ਼ਾਂਤੀ ਵਰਤਾਵੇ ਤੇ ਸਾਰਿਆਂ ਦੀ ਮਨੋਕਾਮਨਾ ਪੂਰੀ ਕਰੇ। ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਅਤੇ ਮੇਰੇ ਸਾਰੇ ਪਰਿਵਾਰ ਵੱਲੋਂ ਆਪ ਸਭ ਸੰਗਤਾਂ ਨੂੰ ਬਾਬਾ ਦੀਪ ਸਿੰਘ ਦੇ ਜਨਮ ਦੀਆਂ ਬਹੁਤ-ਬਹੁਤ ਵਧਾਈਆਂ ਨੇ। ਬਾਬਾ ਦੀਪ ਸਿੰਘ ਦੇ ਦਰ ਤੇ ਜੋ ਵੀ ਸੱਚੇ ਮਨ ਨਾਲ ਆਉਂਦਾ, ਸਭ ਦੀਆਂ ਮਨੋਕਾਮਨਾਵਾਂ ਪੂਰੀਆਂ ਹੁੰਦੀਆਂ ਨੇ। ਸ਼ਰਧਾ ਭਾਵਨਾ ਨਾਲ ਮੱਥਾ ਟੇਕਿਆ ਜਾਂਦਾ ਹੈ। ਬਹੁਤ ਬਹੁਤ ਵਧਾਈ ਸਾਰੀ ਸੰਗਤ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸ੍ਰੀ ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਦੀਪ ਸਿੰਘ ਜੀ ਦੇ ਗੁਰਪੁਰਬ ਦੀਆਂ ਸਾਰੀ ਸੰਗਤਾਂ ਨੂੰ ਬਹੁਤ-ਬਹੁਤ ਮੁਬਾਰਕਾਂ। ਅੱਜ ਅਸੀਂ ਬਾਬਾ ਦੀਪ ਸਿੰਘ ਜੀ ਦੇ ਦਰਬਾਰ ਦੇ ਉੱਪਰ ਨਤਮਸਤਕ ਹੋਣ ਲਈ ਆਏ ਸੀਗੇ। ਸਾਨੂੰ ਇੱਥੇ ਆਉਂਦਿਆਂ ਨੂੰ ਤਕਰੀਬਨ ਤਕਰੀਬਨ ਤੀਹ ਤੋਂ ਪੈਂਤੀ ਸਾਲ ਹੋ ਚੁੱਕੇ ਨੇ। ਅਸੀਂ ਰੋਜ਼ਾਨਾ ਇੱਥੇ ਹਾਜ਼ਰੀ ਭਰਨ ਆਉਂਦੇ ਹਾਂ ਤੇ ਬਾਬਾ ਜੀ ਦੇ ਦਰ ਤੋਂ ਉੱਤੋਂ ਅ- ਅ- ਅਨੰਤ ਬਖਸ਼ਿਸ਼ਾਂ ਸਾਨੂੰ ਪ੍ਰਾਪਤ ਹੁੰਦੀਆਂ ਹਨ। ਬਾਬਾ ਜੀ ਸਾਰਿਆਂ ਨੂੰ ਇੱਦਾਂ ਹੀ ਮਿਹਰ ਭਰੇ ਹੱਥ ਰੱਖਣ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬਾਬਾ ਦੀਪ ਸਿੰਘ ਜੀ ਦਾ ਜਨਮ ਦਿਹਾੜਾ ਹੈ। ਇਹਦੇ ਲਈ ਤੁਹਾਨੂੰ ਸਭ ਨੂੰ, ਸਾਰੀ ਸੰਗਤ ਨੂੰ ਬਹੁਤ ਬਹੁਤ ਮੁਬਾਰਕਾਂ ਹੋਵੇ। ਇਹ ਜਿੰਨਾ ਵੀ ਤੁਸੀਂ ਦੇਖ ਰਹੇ ਹੋ, ਇਹ ਸਾਰਾ ਮਤਲਬ ਬਾਬਾ ਦੀਪ ਸਿੰਘ ਦੇ ਸ਼ਰਧਾਲੂ ਨੇ ਤੇ ਇੰਨੀ ਸੰਗਤ ਬਾਬਾ ਦੀਪ ਸਿੰਘ ਜੀ ਦੇ ਇੱਥੇ ਆਂਦੀ ਹੈ ਇੰਨੀ ਸ਼ਰਧਾ ਦੇ ਨਾਲ, ਤੇ ਜਿਹੜੀ ਸ਼ਰਧਾ ਦੇ ਨਾਲ ਸੰਗਤ ਪਹੁੰਚਦੀ ਹੈ, ਉਹ ਵੈਸੇ ਹੀ ਪਾਵਨ ਹੋ ਜਾਂਦੀ ਧਰਤੀ ਤੇ। ਬਾਬਾ ਦੀਪ ਸਿੰਘ ਦੇ ਜਨਮ ਦਿਹਾੜਾ, ਬ੍ਰਹਮ ਗਿਆਨੀ ਨੇ ਉਹ, ਬ੍ਰਹਮ ਗਿਆਨੀ ਨੇ ਤੇ ਸਾਨੂੰ ਵੀ ਇੰਨਾ ਗਿਆਨ ਬਖਸ਼ਣ ਮਹਾਰਾਜ, ਸਾਨੂੰ ਨਾਮ ਦਾਨ ਬਖਸ਼ਣ। ਤੇ ਬਸ ਇਹੀ ਆਸਾਂ ਉਮੀਦਾਂ ਲੈ ਕੇ ਅਸੀਂ ਬਾਬਾ ਦੀਪ ਸਿੰਘ ਜੀ ਦੇ ਗੁਰਦੁਆਰੇ ਵਿੱਚ ਅੱਜ ਉਹਨਾਂ ਦੇ ਦਰਸ਼ਨ ਦੀਦਾਰੇ ਕਰਨ ਦੇ ਲਈ ਆਏ ਹਾਂ ਤੇ ਸਾਰੀ ਸੰਗਤਾਂ ਨੂੰ ਬਹੁਤ ਬਹੁਤ ਮੇਰੇ ਵੱਲੋਂ ਮੁਬਾਰਕਾਂ ਤੇ ਆਪ ਸਭ ਜੀ ਨੂੰ ਬਹੁਤ ਬਹੁਤ ਮੁਬਾਰਕਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੀ ਸਾਧ ਸੰਗਤ ਜੀ ਨੂੰ ਬਾਬਾ ਦੀਪ ਸਿੰਘ ਜੀ ਦੇ ਜਨਮ ਦਿਨ ਦਿਹਾੜੇ ਦੀ ਬਹੁਤ-ਬਹੁਤ ਵਧਾਈ ਹੋਵੇ ਜੀ। ਗੁਰਪੁਰਬ ਦੇ ਵਿੱਚ ਅ, ਬਾਬਾ ਜੀ ਦੀਆਂ ਬਖਸ਼ਿਸ਼ਾਂ ਲੈਣ ਬਹੁਤ ਸਾਰੀ ਸੰਗਤ ਆਈ ਹੋਈ ਹੈ। ਬਹੁਤ ਸਾਰੀ ਸੰਗਤਾਂ ਨੇ, ਬਹੁਤ ਸਾਰੀ ਸੇਵਾਦਾਰਾਂ ਨੇ ਬਹੁਤ ਸਾਰੇ ਸਟਾਲ ਲਗਾਏ ਹੋਏ ਨੇ। ਬਾਬਾ ਜੀ ਦੀ ਬੜੀ ਕਿਰਪਾ ਹੈ ਜੀ ਕਿ ਇੰਨਾ ਲੰਗਰ ਉਹਨਾਂ ਦੇ ਜਨਮ ਦਿਹਾੜੇ ਤੇ ਲੱਗਾ ਹੋਇਆ ਹੈ। ਤੇ ਮੈਂ ਸੰਗਤ ਨੂੰ ਫਿਰ ਤੋਂ ਇੱਕ ਵਾਰੀ ਵਧਾਈ ਦਿੰਦੀ ਹਾਂ ਬਾਬਾ ਜੀ ਦੇ ਜਨਮ ਦਿਨ ਦੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ। ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਜਨਮ ਦਿਹਾੜੇ ਦੀ ਲੱਖ ਲੱਖ ਵਧਾਈਆਂ ਹੋਣ ਜੀ ਸਾਰੀ ਸੰਗਤ ਨੂੰ। ਤੁਸੀਂ ਦੇਖ ਸਕਦੇ ਹੋ ਕਿ ਹਾਂ ਵੀ ਬਾਬਾ ਜੀ ਦੇ ਜਨਮ ਦਿਨ ਦੀ ਖੁਸ਼ੀ ਵਿੱਚ ਇੰਨੇ ਪੰਡਾਲ ਲੱਗੇ ਹੋਏ ਨੇ, ਸੱਤਰ ਅੱਸੀ ਸਟਾਲ ਲੱਗੇ ਆ। ਕੋਈ ਨਾ ਕੋਈ ਅਲੱਗ-ਅਲੱਗ ਵੱਖਰੀ ਆਈਟਮਾਂ, ਕੋਈ ਮਠਾਈ ਦੇ ਰਿਹਾ, ਕੋਈ ਪਾਓ ਭਾਜੀ ਹੈ, ਕੋਈ ਨਿਊਡਲਸ ਆ। ਇੰਨਾ ਕੁਝ ਬਾਬਾ ਜੀ ਦੀ ਕਿਰਪਾ ਨਾਲ ਹੋ ਰਿਹਾ ਸਾਰਾ ਕੁਝ। ਦੇਖੋ ਜੀ ਕਿੰਨਾ ਵਧੀਆ ਮਾਹੌਲ ਹੈਗਾ। ਇੱਧਰ ਕੈਮਰਾ ਘੁਮਾਓ, ਦੇਖੋ ਮਾੜਾ ਜਿਹਾ। ਬਾਕੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਦੀਪ ਸਿੰਘ ਜੀ ਦੇ ਜਨਮ ਦਿਨ ਦੀਆਂ ਬਹੁਤ ਬਹੁਤ ਵਧਾਈਆਂ। ਤੇ ਜੋ ਆ ਗੁਰਦੁਆਰਾ ਸਾਹਿਬ ਆਉਂਦਾ, ਮੱਥਾ ਟੇਕਦਾ ਸੱਚੀ ਭਾਵਨਾ ਨਾਲ, ਹਰੇਕ ਮਨੋਕਾਮਨਾ ਪੂਰੀ ਹੁੰਦੀ ਆ। ਤੇ ਅਸੀਂ ਚਾਹੁੰਦੇ ਆ ਵੀ ਵੱਧ ਤੋਂ ਵੱਧ ਸੰਗਤ ਇੱਥੇ ਮੱਥਾ ਟੇਕੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸਾਰੀ ਸੰਗਤ ਨੂੰ ਬਾਬਾ ਦੀਪ ਸਿੰਘ ਜੀ ਦੇ ਜਨਮ ਦਿਹਾੜੇ ਦੀਆਂ ਲੱਖ ਲੱਖ ਵਧਾਈਆਂ ਨੇ ਜੀ। ਤੇ ਅੱਜ ਇੱਥੇ ਸੰਗਤਾਂ ਦਾ ਬੜਾ ਤਾਂਤਾ ਲੱਗਿਆ ਹੋਇਆ। ਹਰੇਕ ਬੰਦਾ ਅੱਜ ਗੁਰੂ ਸਾਹਿਬ ਦੇ ਦਰਸ਼ਨ ਕਰਨ ਵਾਸਤੇ ਇੱਥੇ ਆ ਰਿਹਾ ਹੈ ਤੇ ਰਾਤ ਤੱਕ ਬਾਰਾਂ ਇੱਕ ਵਜੇ ਤੱਕ ਸੰਗਤ ਦੀਆਂ ਇੱਥੇ ਲਾਈਨਾਂ ਲੱਗੀਆਂ ਰਹਿੰਦੀਆਂ ਨੇ ਤੇ ਗੁਰੂ ਸਾਹਿਬ ਦੀ ਕਿਰਪਾ ਵੀ ਹੁੰਦੀ ਹੈ ਤੇ ਜੋ ਵੀ ਮਤਲਬ ਆਸਾਂ ਉਮੀਦਾਂ ਲੈ ਕੇ ਇਸ ਜਗ੍ਹਾ ਤੇ ਆਉਂਦਾ ਤੇ ਵਾਹਿਗੁਰੂ ਜੀ ਉਹਨਾਂ ਦੀਆਂ ਆਸਾਂ ਉਮੀਦਾਂ ਵੀ ਪੂਰੀਆਂ ਕਰਦੇ ਨੇ ਤੇ ਹਰ ਇੱਕ ਦੀਆਂ ਝੋਲੀਆਂ ਵੀ ਭਰਦੇ ਨੇ ਜੀ।
ਹਾਂਜੀ, ਅੱਜ ਬਾਬਾ ਦੀਪ ਸਿੰਘ ਜੀ ਦੇ ਜਨਮ ਦਿਨ ਦੀਆਂ ਸਾਰੇ ਪਰਿਵਾਰ ਨੂੰ ਵਧਾਈਆਂ, ਸਾਰੇ ਜ਼ਿਲ੍ਹਾ ਨਿਵਾਸੀਆਂ ਨੂੰ ਵ- ਵਧਾਈਆਂ ਬਹੁਤ ਬਹੁਤ। ਜਿਹੜਾ ਬਾਬਾ ਦੀਪ ਸਿੰਘ ਜੀ ਦੇ ਅ, ਦਰਬਾਰ ਤੇ ਆਂਦਾ ਹੈ ਤੇ ਉਹ ਮਨ ਮੁਰਾਦਾਂ ਉਹਨਾਂ ਦੀ ਪੂਰਾ ਹੁੰਦੀਆਂ ਤੇ ਹ- ਖੁਸ਼ੀਆਂ ਦਾ ਮਤਲਬ ਉਹਨਾਂ ਨੂੰ ਮਿਲਦੀਆਂ, ਨਸੀਬ ਹੁੰਦੀਆਂ ਨੇ। ਤੇ ਅਸੀਂ ਇਹ ਕਹਿੰਦੇ ਹਾਂ ਕਿ ਬਾਬਾ ਜੀ ਦੀ ਮਿਹਰ ਦੇਖੋ ਤੁਸੀਂ, ਬਾਬਾ ਜੀ ਦੇ ਮਿਹਰ ਦੇ ਸਦਕੇ ਦੇਖੋ ਤੁਸੀਂ ਕਿੰਨਾ ਰੌਣਕ ਮੇਲਾ ਲੱਗਿਆ ਹੈ ਤੇ ਅਸੀਂ ਬਹੁਤ ਬਹੁਤ ਮੁਬਾਰਕਾਂ ਦਿੰਦੇ ਹਾਂ ਬਾਬਾ ਜੀ ਦੇ ਜਨਮ ਦਿਨ ਦੀਆਂ।
ਬਾਬਾ ਦੀਪ ਸਿੰਘ ਦੇ ਜਨਮ ਦਿਨ ਦੀਆਂ ਵਧਾਈਆਂ ਸਾਰੇ ਸਾਰੀ ਸੰਗਤ ਨੂੰ ਦਿੰਦੇ ਹਾਂ ਅਤੇ ਅਸੀਂ ਇਹ ਸਟਾਲ ਬਹੁਤ ਸਾਲਾਂ ਤੋਂ ਲਗਾ ਰਹੇ ਹਾਂ ਅਤੇ ਬਾਬਾ ਜੀ ਕਿਰਪਾ ਕਰਨ, ਸਾਡੇ ਕੋਲੋਂ ਇਹ ਸਟਾਲ ਲਵਾਉਂਦੇ ਰਹਿਣ।
ਧੰਨ ਧੰਨ ਬਾਬਾ ਦੀਪ ਸਿੰਘ ਜੀ। ਅੱਜ ਸਾਡੇ ਬਾਬਾ ਜੀ ਦਾ ਜਨਮ ਦਿਨ ਹੈ। ਸਾਨੂੰ ਇੰਨੀ ਜ਼ਿਆਦਾ ਅੰਦਰੋਂ ਖੁਸ਼ੀ ਹੋ ਰਹੀ ਹੈ ਨਾ ਕਿ ਅਸੀਂ ਉਹਦਾ ਬਿਆਨ ਨਹੀਂ ਕਰ ਸਕਦੇ। ਤੁਸੀਂ ਉਹਨਾਂ ਦੇ ਨਜ਼ਾਰੇ ਦੇਖੋ, ਕੋਈ ਚੀਜ਼ ਦੀ ਕਮੀ ਨਹੀਂ। ਕਿੱਥੋਂ ਕਿੱਥੋਂ ਸੰਗਤ ਅਟੁੱਟ ਚੱਲ ਕੇ ਆ ਰਹੀ ਹੈ। ਹਰ ਬੰਦੇ ਨੇ ਆਪਣੀ ਸ਼ਰਧਾ ਦੇ ਹਿਸਾਬ ਨਾਲ ਲੰਗਰ ਪਾਣੀ ਕਰ ਰਹੇ ਨੇ ਔਰ ਕੋਈ ਥੋੜ ਨਹੀਂ ਆ ਰਹੀ। ਉਹ ਸ਼ਾਮ ਨੂੰ ਇੱਕ ਸੌ ਅਠਾਈ ਕਿਲੋ ਦਾ ਇੱਥੇ ਬਰਥਡੇ ਕੇਕ ਬਣ ਰਿਹਾ। ਉਹ ਨਜ਼ਾਰੇ ਦੇਖਣ ਵਾਲੇ ਆਉਣਗੇ। ਜਿਹੜਾ ਸਾਡਾ ਸੁਣ ਰਿਹਾ, ਅਸੀਂ ਕਹਿੰਦੇ ਸ਼ਾਮ ਨੂੰ ਉਹ ਵੀ ਸ਼ਾਮਿਲ ਹੋਣ ਔਰ ਬਾਬਾ ਜੀ ਦੇ ਜਨਮ ਦਿਨ ਦੀਆਂ ਰਲ ਕੇ ਸਾਰੇ ਖੁਸ਼ੀਆਂ ਮਨਾਉਣ। ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰਿਆਂ ਨੂੰ ਜੀ ਬਾਬਾ ਦੀਪ ਸਿੰਘ ਜੀ ਦੇ ਜਨਮ ਦਿਹਾੜੇ ਦੀਆਂ ਲੱਖ ਲੱਖ ਵਾਰ ਵਧਾਈਆਂ ਜੀ। ਇਸ ਦਰ ਤੇ ਜੋ ਵੀ ਸ਼ਰਧਾ ਨਾਲ ਆਉਂਦਾ, ਮਨ ਮੰਗੀਆਂ ਮੁਰਾਦਾਂ ਪਾ ਕੇ ਜਾਂਦਾ।
ਸਾਨੂੰ ਤਾਂ ਜੀ ਜੋ ਕੁਝ ਮਿਲਿਆ ਇਸ ਦਰ ਤੋਂ ਹੀ ਮਿਲਿਆ। ਬਹੁਤ ਸ਼ੁਕਰਾਨਾ ਬਾਬਾ ਦੀਪ ਸਿੰਘ ਜੀ ਦਾ। ਆਪ ਸਾਰਿਆਂ ਨੂੰ ਵੀ ਬੇਨਤੀ ਹੈ ਜੀ, ਆਓ ਸਾਰੇ ਬਾਬਾ ਦੀਪ ਸਿੰਘ ਜੀ ਦੇ ਦਰਸ਼ਨ ਕਰੋ ਤੇ ਬਾਬਾ ਜੀ ਦੀਆਂ ਖੁਸ਼ੀਆਂ ਪ੍ਰਾਪਤ ਕਰੋ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਬਹੁਤ ਵੱਡਾ ਦਿਹਾੜਾ ਹੈ ਸਿੱਖ ਕੌਮ ਦੇ ਲਈ, ਸੋ ਆਪਾਂ ਸਾਰੇ ਰਲ ਮਿਲ ਕੇ ਮਨਾਈਏ। ਖੁਸ਼ੀਆਂ ਵਾਲਾ ਦਿਹਾੜਾ ਬਹੁਤ ਵਧੀਆ ਹੈ। ਤੁਹਾਡੇ ਘਰ ਸਾਰਿਆਂ 'ਚ ਵੀ ਖੁਸ਼ੀਆਂ ਆਉਣ ਸਾਰਿਆਂ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਦੀਪ ਸਿੰਘ ਦੇ ਜਨਮ ਦਿਹਾੜੇ ਦੀਆਂ ਸਾਰੀ ਸੰਗਤਾਂ ਨੂੰ ਬਹੁਤ ਬਹੁਤ ਲੱਖ ਲੱਖ ਵਧਾਈਆਂ ਹੋਣ, ਤੇ ਜੋ ਵੀ ਬਾਬਾ ਦੀਪ ਸਿੰਘ ਦੇ ਦਰ ਤੇ ਆਂਦਾ ਹੈ ਤੇ ਖੁਸ਼ੀਆਂ ਮੁਰਾਦਾਂ, ਆਸਾਂ ਮੁਰਾਦਾਂ ਪੂਰੀਆਂ ਹੁੰਦੀਆਂ ਨੇ ਜੀ, ਝੋਲੀਆਂ ਭਰ ਕੇ ਲੈ ਕੇ ਜਾਂਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਵੱਲੋਂ ਤੇ ਸਾਡੇ ਪੂਰੇ ਪਰਿਵਾਰ ਵੱਲੋਂ ਤੁਹਾਨੂੰ ਸਾਰਿਆਂ ਨੂੰ ਬਾਬਾ ਦੀਪ ਸਿੰਘ ਜੀ ਦੀ ਜਨਮ ਦਿਹਾੜੇ ਦੀ ਲੱਖ ਲੱਖ ਵਧਾਈਆਂ। ਸਾਨੂੰ ਜੋ ਮਿਲਿਆ ਬਾਬਾ ਦੀਪ ਸਿੰਘ ਜੀ ਵੱਲੋਂ ਮਿਲਿਆ ਤੇ ਸਾਰਿਆਂ ਨੂੰ ਉਧਰੋਂ ਹੀ ਮਿਲਦਾ। ਤੋ
ਬਾਬਾ ਦੀਪ ਸਿੰਘ ਜੀ ਨੂੰ ਜੋ ਸੱਚੇ ਦਿਲੋਂ ਮੰਨਦਾ ਹੈ ਤੇ ਆਉਂਦਾ ਹੈ, ਬਾਬਾ ਜੀ ਉਹਨਾਂ ਦੀਆਂ ਸਾਰੀਆਂ ਮੁਰਾਦਾਂ ਪੂਰੀਆਂ ਕਰਦੇ ਨੇ। ਤੁਸੀਂ ਵੀ ਇੱਥੇ ਆਓ। ਇੱਥੇ ਬਾਬਾ ਦੀਪ ਸਿੰਘ ਜੀ ਕੋਲੋਂ ਅਸੀਂ ਜੋ ਵੀ ਮੰਨਦੇ ਹਾਂ, ਉਹ ਸਾਡੀਆਂ ਸਾਰੀਆਂ ਖੁਆਇਸ਼ਾਂ ਮੁਰਾਦਾਂ ਪੂਰੀਆਂ ਕਰਦੇ ਹਨ।
ਸਤਿ ਸ਼੍ਰੀ ਅਕਾਲ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੂਹ ਸਾਧ ਸੰਗਤ ਨੂੰ ਬਾਬਾ ਦੀਪ ਸਿੰਘ ਜੀ ਦੇ ਜਨਮ ਦਿਹਾੜੇ ਦੀਆਂ ਲੱਖ ਲੱਖ ਵਧਾਈਆਂ। ਅੱਜ ਜੋ ਵੀ ਹਾਂ ਅਸੀਂ ਇੱਥੇ ਖੜੇ ਹਾਂ, ਸਿਰਫ ਉਹਨਾਂ ਦੀ ਬਦੌਲਤ ਹੀ ਹੈ।